ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਨੰਗਲ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਗੱਬਣ ਟੌਪ ਦਾ ਨਗੀਨਾ ਝੋਟੀ ਦਿਖਾ ਦਿਆਂਗੇ ਤੇ ਤਿੰਨ ਤੁਹਾਨੂੰ ਦਿਖਾ ਦਿਆਂਗੇ ਬਹਿੜਾ, ਇੱਕ ਤੋਕੜ ਗੱਬਣ ਚੈੱਕ ਪਾਸ ਦਿਖਾ ਦਿਆਂਗੇ, ਦੋ ਗੱਬਣਾ ਬਹਿੜਾ ਦਿਖਾ ਦਿਆਂਗੇ। ਗੱਲਬਾਤ ਬਾਈ ਕੁਲਦੀਪ ਨਾਲ ਕਰਾਵਾਂਗੇ। ਆਜੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਕੁਲਦੀਪ? ਪਹਿਲਾਂ ਤਾਂ ਨੰਬਰ ਬੋਲ ਵੀਰੇ।
ਹਾਂਜੀ ਹਾਂਜੀ ਵਧੀਆ। ਨੰਬਰ ਨੜਿਨਵੇਂ ਅੱਠ ਸੌ ਅੱਸੀ ਛੱਤੀ ਜ਼ੀਰੋ ਤੇਤੀ ਜੀ।
ਛੱਤੀ ਜ਼ੀਰੋ ਤੇਤੀ, ਪਿੰਡ ਆਪਣਾ ਜੀ?
ਨੰਗਲ ਜੀ।
ਪਿੰਡ ਨੰਗਲ, ਜ਼ਿਲ੍ਹਾ ਆਪਾਂ ਨੂੰ
ਮੋਗਾ ਜੀ, ਤਹਿਸੀਲ ਨਿਹਾਲ ਸਿੰਘ।
ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ। ਕੁਲਦੀਪ, ਆਸ-ਪਾਸ ਦੇ ਪਿੰਡ ਵੀਰੇ?
ਬੌਡੇ ਜੀ, ਤਖਤੂਪੁਰਾ, ਨਿਹਾਲ ਸਿੰਘ ਵਾਲਾ, ਧੂੜਕੋਟ, ਰਣਸੀਂਹ।
ਹੂੰ
ਹਾਂਜੀ,
ਤੇ ਕਿੰਨੇ ਕੁ ਪਸ਼ੂ ਮਿਲਦੇ ਰਹਿੰਦੇ ਹਰ ਵਕਤ?
ਹੋਰ ਬਹੁਤ ਹੁੰਦੇ ਆ ਦਸ ਬਾਰਾਂ ਪਸ਼ੂ ਹਰ ਪੰਦਰਾਂ ਹਰ ਵਕਤ ਸੇਲ ਆ ਮੱਝਾਂ ਗਏ।
ਮੱਝਾਂ ਵੀ, ਗਾਈਆਂ ਵੀ, ਤੋਕੜ ਗੱਬਣਾ ਵੀ, ਵੱਡੇ ਬੱਚਿਆਂ ਵਾਲੀਆਂ ਵੀ, ਜਾਣੀ ਹਰੇਕ ਕਿਸਮ ਦਾ ਭੈਣ ਭਰਾ ਨੇ ਜਿਹੋ ਜਿਹੇ ਪੈਸੇ ਲਾਉਣੇ ਆ ਉਹੋ ਜਿਹਾ।
ਹਾਂਜੀ, ਸਾਰਾ ਜਿਹੋ ਜਿਹਾ ਹਰ ਹਰ ਵਕਤ ਹੁਣ।
ਤੇ ਪੁਰਾਣਾ ਹੀ ਆਪਣਾ ਵਪਾਰ ਦਾ ਕੰਮ ਆ ਗਿਆ ਨਾ, ਤੇ ਆਪਣਾ ਵੀ ਕਾਫੀ ਚਿਰ ਦਾ ਵਾਹ ਬਾਈਆਂ ਦੇ ਨਾਲ।
ਹਾਂਜੀ ਹਾਂਜੀ ਬਾਈ। ਵਾਹ, ਹੁਣ
ਤੇ ਕੁਲਦੀਪ ਅੱਜ ਕਿੰਨੇ ਆ ਗਿਆ ਬਾਈ?
ਅੱਜ ਨਗ ਚਾਰ ਬੋ ਨਗ ਤਾਂ ਵੈਸੇ ਸੱਤ ਅੱਠ, ਵੈਸੇ ਚਾਰ ਨਗ।
ਹੂੰ ਹੂੰ ਚਾਰ ਜਿਹੜੇ ਕੈਮਰੇ ਦੇ ਸਾਹਮਣੇ ਕਰ।
ਹਾਂਜੀ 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 ਹਾਂਜੀ
ਓਕੇ। ਜਿਹੜੀ ਕੁਲਦੀਪ ਵੀਰੇ ਆਪਾਂ ਕੱਟੀ ਦੇਖੀ ਨੇ, ਨੇੜੇ ਚੱਲ ਵੜੋ, ਨਗੀਨਾ ਹੀ ਆ ਹਨਾ, ਤੇ ਦੂਜਾ ਸੂਆ ਆ ਗਿਆ ਤੇ ਵਜਨ ਵੁਜਨ ਬੜਾ ਤੇ ਥਣ ਲੇਵੇ ਦੀ ਬੜੀ ਸਾਫ ਹਨਾ।
ਹਾਂਜੀ ਹਾਂਜੀ ਦੂਜਾ ਸੂਆ ਵੀਰੇ ਸੋਣਾ ਨੇ।
ਤੇ ਬਾਈ ਜੀ ਕਿੰਨੇ ਦਿਨ ਬਾਕੀ ਆ ਇਹਦੇ?
ਹਾਂਜੀ, ਇਹਦੇ ਜੀ ਮਾਲਕਾਂ ਮੁਤਾਬਕ ਦੱਸਣ ਮੁਤਾਬਕ ਵੀਹ ਤਰੀਕ ਨੂੰ ਦਿਨ ਪੂਰੇ ਜੀ।
ਵੀਹ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂਜੀ,
ਤੇ ਦੁੱਧ ਫਿਰ ਪਹਿਲੇ ਸੂਏ ਕਿੰਨਾ ਕੁ ਦਿੱਤਾ?
ਪਹਿਲੇ ਸੂਏ ਜੀ ਚੌਦਾਂ ਲੀਟਰ ਦੁੱਧ ਪਲੂਨ ਦਾ ਮਾਲਕਾਂ ਨੇ ਦੱਸਿਆ ਜੀ। ਦੂਜੇ ਸੂਏ ਹੁਣ
ਚੌਦਾਂ ਲੀਟਰ ਦੁੱਧ ਇਹਦਾ ਕੱਢਿਆ ਹੋਇਆ ਤੇ ਐਤਕੀ ਪੰਦਰਾਂ ਦੇ ਦੂ ਬਾਈ?
ਪੰਦਰਾਂ ਪਲੱਸ ਦੇਊਗੀ ਝੋਟੀ।
ਆਪਾਂ ਚੱਲ ਪੰਦਰਾਂ ਕਹਿ ਕੇ ਤੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਥਣ ਲੇਵੇ ਦੀ ਡਿਜ਼ਾਈਨਿੰਗ ਚੈੱਕ ਕਰਾਵਾਂਗੇ ਜੀ। ਕੱਲਾ ਕੱਲਾ ਥਣ ਲੱਗਿਆ ਝੋਟੀ ਨੂੰ। ਤੇ ਦਿਨ ਕਿੰਨੇ ਲੈ ਜੂ ਵੀਰ ਹੁਣ?
ਦਿਨ ਹੀ ਘੱਟੋ ਘੱਟ ਪੰਜ ਛੇ ਦਿਨ ਮਾਲਕਾਂ ਮੁਤਾਬਕ ਬਾਕੀ ਹੈ ਇਹਦੇ।
ਪੰਜ ਤੋਂ ਛੇ ਦਿਨ ਬਾਕੀ। ਆਹ ਦੇਖੋ ਜੀ, ਥਣ ਭਾਂਡੇ ਵੀ ਸਾਫ਼ ਹੋਏ ਵੇ, ਥੋੜੇ ਜਿਹੇ ਲੇਟ ਹੀ ਆ ਵੀਡੀਓ ਬਣਾਉਣ ਨੂੰ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਝੋਟੀ ਦੀ। ਤੇ ਥੱਲਿਓਂ ਨਹੀਂ ਬਾਈ ਕੋਈ ਕਹਿ ਸਕਦਾ ਹਨਾ ਆ ਕੇ, ਪੀੜੀ ਦੇ ਪਾਵਿਆਂ ਵਰਗੇ ਥਣ ਆ ਜੀ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਸਪੇਸ ਦੇ ਉੱਤੇ ਲੱਗੇ ਹੋਏ ਆ।
ਹਾਂਜੀ ਹਾਂਜੀ
ਤੇ ਬਾਕੀ ਦੀ ਗੱਲ ਜਿਹੜਾ ਕੱਦ ਕਾਠ ਆ, ਕੁਆਲਿਟੀ ਹੈ ਝੋਟੀ ਦੀ, ਉਹ ਮੂੰਹੋਂ ਬੋਲਦੀ ਹੈ ਜੀ। ਤੇ ਥਣ ਮੈਂ ਕਹਿੰਦਾ ਤੇ ਫਿਰ ਧਾਰ ਧੂਰ ਬੜੀ ਖਿੱਚੀ ਆ ਪੋਲੀ।
ਬਹੁਤ ਬਹੁਤ ਭੋਲੀ, ਬਹੁਤ ਜ਼ਿਆਦਾ ਭੋਲੀ।
ਬਾਕੀ ਦੀ ਬਾਈ ਕਹਿੰਦਾ ਜਾਣ ਪਛਾਣ ਚੋਂ ਝੋਟੀ ਆਈ ਵੀ ਆਪਣੀ ਚੋਂ।
ਹਾਂਜੀ ਹਾਂਜੀ
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਕੁਲਦੀਪ ਵੀਰੇ ਡਿਮਾਂਡ ਇਹਦੀ
ਡਿਮਾਂਡ ਇੱਕ ਅੱਸੀ ਹੈ ਬੂਟੇ
ਇੱਕ ਅੱਸੀ, ਮਾਨਤਾਨ।
ਉਹ ਕਰ ਦਿਆਂਗੇ ਜੀ ਮੌਕੇ ਤੇ।
ਬਾਕੀ ਚੰਗੀਆਂ ਝੋਟੀਆਂ ਦੇ ਵਿੱਚੋਂ ਆ ਗਈ, ਮਾਨਤਾਨ ਤੁਹਾਡਾ ਖੁੱਲਾ ਹੋ ਜਾਣਾ, ਕੋਈ ਐਸੀ ਗੱਲ ਨਹੀਂ।
ਐਮ ਉਨੱਤੀ ਦੀ ਆਪ ਆ ਜੀ, ਏ ਬੀ ਐਸ ਦੇ ਵੀਰਾਂ ਵੱਲ ਦੀ ਪ੍ਰਿਕਸ਼ਤ ਤੋਂ ਗੱਬਣ, ਪ੍ਰਿਕਸ਼ਤ ਤੋਂ।
ਹੂੰ ਪ੍ਰਿੰਸ ਤੋਂ, ਓਕੇ ਜੀ, ਪ੍ਰਿਕਸ ਤੋਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਇਹ ਬੈੜ ਨੇ ਸੂਣਾ ਦੂਜੇ ਸੂਏ ਜੀ।
ਤੇ ਹੁਣ ਬਾਈ ਜਿਹੜੀ ਬੈਠ ਦੇਖੀ ਜਾਂਦੇ, ਦੂਜਾ ਸੂਆ ਸੂਰੇ ਆ। ਤੇ ਬਾਈ ਕਿੰਨੇ ਦਿਨ ਕੱਟ ਜੂਗੀ?
ਇਹ ਘੱਟੋ ਘੱਟ ਦਸ ਬਾਰਾਂ ਦਿਨ ਲੈ ਜੀ।
ਦਸ ਤੋਂ ਬਾਰਾਂ ਦਿਨ। ਤੇ ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ ਫਿਰ?
ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਜੀ ਮਾਲਕਾਂ ਮੁਤਾਬਕ, ਐਤਕੀ ਵੀਹ ਕਿਲੋ ਦੁੱਧ ਪਾ ਦੂ ਅੱਛੀ।
ਹੂੰ ਵੀਹ ਕਿਲੋ ਦੁੱਧ ਦੀ ਆਪਾਂ ਇਹ ਤੋਂ ਉਮੀਦ ਕਰ ਸਕਦੇ ਹਾਂ।
ਹਾਂਜੀ,
ਬਾਕੀ ਥਣ ਲੇਵੇ ਦੀ ਸਾਫ ਆ, ਥਣਾ ਥੁਣਾ ਦੀ ਓਕੇ ਬਾਈ ਕੁਲਦੀਪ।
ਓਕੇ, ਇੱਕ ਨੰਬਰ ਦੀ।
ਤੇ ਸੂਆ ਕਿਹੜਾ ਦੱਸਿਆ?
ਸੂਆ ਦੂਜਾ ਜੀ,
ਦੂਜਾ ਸੂਆ ਰੇ ਨਾਲ। ਤੇ ਪੈਸੇ ਬਾਈ ਕਿੰਨੇ ਆ ਇਹਦੇ?
ਇਹਦਾ ਪਝੱਤਰ ਹਜ਼ਾਰ ਹੈ ਜੀ।
ਪਝੱਤਰ ਹਜ਼ਾਰ ਜਮਾ ਜਾਇਜ਼ ਰੇਟ ਆ, ਠੀਕ ਆ ਜੀ।
ਹਾਂਜੀ,
ਤੇ ਕੱਟੀ ਦੇਖੋ ਕਿੰਨੀ ਪਿਆਰੀ ਹੈ ਜੀ, ਦੁਬਾਰਾ ਫੇਰ ਕੱਟੀ ਤੇ ਮਾਰ ਦਈਏ ਕੈਮਰਾ। ਤੇ ਹੁਣ ਵੀਰੇ ਕ੍ਰਾਸ ਬੈਡ ਜਿਹੜੀ ਅੱਗੇ ਆ ਗਈ।
ਹਾਂਜੀ।
ਲਾਸਟ ਤੇ ਤੁਹਾਨੂੰ ਤੋਕੜ ਗੱਬਣ ਦਿਖਾਵਾਂਗੇ, ਐਂਡ ਤਾਈਂ ਵੀਡੀਓ ਦੇਖ ਲਿਓ, ਬਣੇ ਰਹੋ। ਠੀਕ ਹੈ ਜੀ, ਤੋਕੜ ਗੱਬਣ ਦੀ ਜ਼ਿਆਦਾ ਮੰਗ ਆਉਂਦੀ ਆ। ਤੇ ਬਾਈ ਬੜੀ ਵੱਡੀ ਵੈੜ ਆ ਹਨਾ, ਦੂਜੇ ਸੂਏ।
ਹਾਂਜੀ, ਦੂਜੇ ਸੂਏ ਜੀ।
ਕਿੰਨੇ ਕੁ ਦਿਨ ਬਾਈ ਕੁਲਦੀਪ ਬਾਕੀ?
ਇਹਦਾ ਜੀ ਬਾਈ ਤੇਈ ਤਰੀਕ ਨੂੰ ਦਿਨ ਪੂਰੇ ਜੀ ਮਾਲਕਾਂ ਮੁਤਾਬਕ।
ਸੀਲ ਠੰਡੀ ਆ ਬਾਈ?
ਬਹੁਤ ਜ਼ਿਆਦਾ ਜੀ।
ਓਕੇ ਜੀ, ਮੋੜ ਲਿਓ, ਸੀਲ ਠੰਡੀ ਆ ਬਾਈ ਦਾ ਕਹਿਣਾ।
ਹਾਂਜੀ।
ਤੇ ਬਾਕੀ ਦੀ ਗੱਲ ਯਾਰ ਦੁੱਧ ਇਹਨੇ ਦੇਣੇ ਦੇਣਾ, ਕਿੰਨਾ ਕੱਢ ਦੂ ਫਿਰ ਐਤਕੀ?
ਇਹ ਪਿਛਲੇ ਸੂਏ ਪੰਦਰਾਂ ਕਿਲੋ ਦੁੱਧ ਕੱਢਿਆ ਜੀ ਇਹਨੇ।
ਓਕੇ, ਪੰਦਰਾਂ ਕਿਲੋ ਦੁੱਧ ਇਹਦਾ ਕੱਢਿਆ ਹੋਇਆ ਜੀ। ਤੇ ਬਾਕੀ ਦੀ ਗੱਲ ਥਣ ਭਾਂਡਾ ਕਰੋ ਚੈੱਕ ਇੱਕ ਨੰਬਰ, ਤੇ ਗਲਾਸਾਂ ਵਰਗੇ ਥਣ ਲੱਗਿਆ ਨਾ ਬਾਈ।
ਹਾਂਜੀ ਹਾਂਜੀ, ਚੁਆਈ ਚੁਈ ਧਾਰ ਬਹੁਤ ਸੋਹਣੀ ਹੈ ਜੀ।
ਹੂੰ, ਲੈ ਚਲੋ ਜੀ, ਥਣ ਭਾਂਡੇ ਦੀ ਪੂਰੀ ਸਾਫ। ਤੇ ਕੁਲਦੀਪ ਵੀਰ ਰੇਟ ਇਹਦਾ ਕੀ ਆ ਗਿਆ?
ਇਹਦਾ ਰੇਟ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਹੁਣ ਆਪਾਂ ਲਾਸਟ ਤੇ ਦਿਖਾ ਦਈਏ ਤੋਕੜ ਗੱਬਣ ਐਚ ਐਫ ਪਿਓਰ ਹਨਾ, ਵੱਡੇ ਸਾਈਜ਼ ਦੀ ਆ ਗਈ।
ਹਾਂਜੀ,
ਤੇ ਕੰਨ ਕੁੰਨ ਦੇਖ ਹਨਾ, ਬੋਦੀ ਵਾਦੀ ਤੇ ਚੰਗੇ ਟਾਈਮ।
ਬਹੁਤ ਜ਼ਿਆਦਾ।
ਕੁਲਦੀਪ ਕਿੰਨਾ ਕੁ ਤਾਜੀ ਦਾ ਦੁੱਧ ਦਿੱਤਾ ਹੋਇਆ ਬਾਈ?
ਇਹਦਾ ਦੁੱਧ ਛੱਬੀ ਕਿਲੋ ਦਿੱਤਾ ਬਾਈ।
ਛੱਬੀ ਕਿਲੋ। ਹੁਣ ਬੋਲਾ ਦੁੱਧ ਸੌਰੀ ਕਿੰਨਾ ਹੈ ਥੱਲੇ?
ਹਾਂ, ਇਹ ਵਾਲਾ ਬੂਟਾ ਦੁੱਧ ਸੀ ਵੀਰੇ ਚੌਦਾਂ ਕਿਲੋ, ਹੁਣੇ ਪੂਰਾ ਕੇ ਘਰ ਜੰਮ ਸੇ ਉੱਪਰਾ ਜ਼ਿਆਦੇ ਕਰ ਗਈ ਜੀ।
ਓਕੇ, ਹੁਣ ਕਿੰਨਾ ਵੀਰੇ?
ਹਾਂਜੀ, ਹੁਣ ਹੁਣ ਵੀਰੇ ਦੁੱਧ ਤਾਂ ਦਸ ਹੋ ਨੌ ਮੰਨ ਲਿਓ।
ਨੌ। ਤੇ ਕਿੰਨੇ ਚਿਰ ਦੀ ਚੈੱਕ ਪਾਸ ਹੈ ਇਹ?
ਇਹ ਜੀ ਉੱਨੀ ਤਰੀਕ ਨੂੰ ਚੌਥਾ ਮਹੀਨਾ ਲੱਗ ਜਾਂਦਾ।
ਬਾਕੀ ਬਰੀਡਡ ਵਾਇਰ ਆ ਗਈ ਹਨਾ, ਵੱਡੇ ਕੱਦ ਕਾਠ ਦੀ ਆ ਗਈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦੇ।
ਤੇ ਸੂਆ ਦੂਜੇ ਵਾਸਤੇ ਗੱਭਣਾ ਬਾਈ?
ਦੂਜਾ ਜੀ। ਹਾਂਜੀ, ਦੂਜੇ ਵਾਸਤੇ ਵਾਸਤੇ ਗੱਭਣ।
ਦੂਜੇ ਸੂਏ ਵਾਸਤੇ ਗੱਭਣ, ਤੋਕੜ ਗੱਭਣ।
ਹਾਂਜੀ, ਇੱਕ ਹਾਂ, ਪੂਰ ਸ਼ਰਲਾ ਥਣ ਘੱਟ ਵੱਧੀ ਸਹਿਤੀ ਪੂਰੀ।
ਤੇ ਬਾਈ ਚੋਣ ਜਾਣ ਦਾ ਤਾਂ ਇਹਨਾਂ ਦਾ ਪਤਾ ਹੀ ਹੁੰਦਾ, ਸੀਲ ਹੁੰਦੀਆਂ ਹੀ ਆ ਇਹ ਹਨਾ। ਓਕੇ ਜੀ। ਤੇ ਕੁਲਦੀਪ ਕਿੰਨੇ ਪੈਸੇ ਵੀਰੇ ਦੇ?
ਇਹਨਾਂ ਇਹ ਸੱਠ ਹਜ਼ਾਰ ਰੁਪਇਆ।
ਤੇ ਚੈੱਕ ਆਪਣੀ ਕਰਾਈ ਵੀ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਆਪਣੀ ਅਗਲਾ ਵੀ ਕਰਾ ਕੇ ਲੈ ਸਕਦੇ।
ਓਕੇ, ਬਾਕੀ ਦੱਸੂਗੀ ਜੋ ਤੁਸੀਂ ਕੋਲੇ ਆਉਂਗੇ, ਥਣਾ ਥੁਣਾ ਦਿਓ ਕੇ ਮਸ਼ੀਨੀ ਚਵਾਈ ਕਰੋ, ਹੱਥੀ ਚਵਾਈ ਕਰੋ, ਤੇ ਬਾਲਟੀ ਬੂਲਟੀ ਰੱਖ ਕੇ ਫਿਰ ਕੋਈ ਡਰ ਨਹੀਂ।
ਹਾਂਜੀ, ਮੈਂ ਜਿਵੇਂ ਮਰਜੀ ਕੋਈ ਮਰਜੀ ਚੋਈ ਜਾਵੇ, ਬੱਚੇ ਨੂੰ ਵਾਹ ਦਿਓ।
ਸੱਠ ਹਜ਼ਾਰ ਰੁਪਏ ਦੇ ਵਿੱਚ ਤੋਕੜ ਗੱਭਣ ਚਾਰ ਮਹੀਨੇ ਚੈੱਕ ਪਾਸ ਤੁਹਾਨੂੰ ਮਿਲਣੀ ਆ। ਸੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਮਿਲਣੀ ਆ ਕ੍ਰਾਸ ਬੈਡ।
ਬਹੁਤ ਵੱਡੀ ਹੈ।
ਤੇ ਪਝੱਤਰ ਹਜ਼ਾਰ ਬਾਈ ਇਹਦਾ, ਪਝੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੀ ਚੰਗੀ ਵੈੜ ਆ, ਦਿਨ ਕੱਟ ਜੀ।
ਇਹਦਾ ਪਝੱਤਰ ਹਜ਼ਾਰ ਰੁਪਏ ਦੂਜਾ ਸੋ।
ਤੇ ਕੱਟੀ ਮੇਨ ਤੁਸੀਂ ਦੇਖੋ, ਆ ਦੇਖੋ ਜੀ, ਚੰਗੀ ਕੱਟੀ ਤੁਹਾਨੂੰ ਦਿਖਾਤੀ ਹੈ ਜਰੂਰ ਬਾਈ, ਐ ਨਹੀਂ ਹੈਗਾ ਵੀ ਮੋੜੂ।
ਥੋੜਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਸਹੀ।
ਓਕੇ ਜੀ, ਕੋਈ ਗੱਲ ਨਹੀਂ ਵੀਰੇ।
ਹਾਂ ਹਾਂ, ਬਾਕੀ ਸਿੰਘ ਸੁੰਗ ਦਾ ਕੋਈ ਮੁੱਲ ਹੀ ਨਹੀਂ।
ਤੇ ਬਾਕੀ ਦਾ ਜਰੂਰ ਬਾਈ ਨਾ ਕਰਿਓ ਮੈਂ ਕਹਾਂ ਕੋਈ ਮੁੱਲ ਹੀ ਨਹੀਂ ਯਾਰ, ਚਾਰ ਸੌ ਵੀਰੇ ਦੀ ਰੀਜਨਲ ਆ ਸਾਰੀ। ਤੇ ਨੰਬਰ ਬਾਈ ਕੁਲਦੀਪ ਫੇਰ ਬੋਲੀ।
ਨੰਬਰ ਨੜਿੰਨਵੇਂ ਅੱਠ ਸੌ ਅੱਸੀ ਛੱਤੀ ਜ਼ੀਰੋ ਤੇਤੀ,
ਛੱਤੀ ਜ਼ੀਰੋ ਤੇਤੀ, ਪਿੰਡ ਨੰਗਲ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲੇ ਦੇ ਪਿੰਡ ਆ।
ਨੰਗਲ ਜੀ। ਹਾਂਜੀ।
ਧੰਨਵਾਦ।